Lehar Punjab ਚੌਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਸੰਜੀਵ ਕੁਮਾਰ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਅਸੀਂ ਪਹੁੰਚੇ ਗਿੱਲ ਰੋਡ 'ਤੇ। ਜਿਸ ਤਰ੍ਹਾਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਧੁੰਦ ਦਾ ਮੌਸਮ ਹੈ, ਸਰਦੀ ਕਾਫੀ ਵੱਧ ਰਹੀ ਹੈ। ਧੁੰਦ ਦਾ ਮੌਸਮ ਹੋਣ ਕਾਰਨ ਕਈ ਵਾਰ ਰੋਡ ਤੇ ਉੱਤੇ ਹਾਦਸੇ ਹੋਣ ਦਾ ਡਰ ਰਹਿੰਦਾ ਹੈ ਤੇ ਇਸੇ ਤਰ੍ਹਾਂ ਹੀ ਅਸੀਂ ਆਪਣੇ ਕੈਮਰਾਮੈਨ ਨੂੰ ਕਹਾਂਗੇ ਤਸਵੀਰਾਂ ਦਿਖਾਈਆਂ ਕਿ ਰੋਡ ਤੇ ਆਵਾਰਾ ਪਸ਼ੂਆਂ ਦਾ ਆਵਾਰਾ ਪਸ਼ੂ ਕਿਸ ਤਰ੍ਹਾਂ ਘੁੰਮ ਰਹੇ ਨੇ ਤੇ ਜੋ ਕਿ ਕਿਸੇ ਵੀ ਟਾਈਮ ਹਾਦਸੇ ਦਾ ਕਾਰਨ ਬਣ ਸਕਦੇ ਨੇ, ਕਿਉਂਕਿ ਧੁੰਦ ਦਾ ਮੌਸਮ ਆ, ਕਈ ਵਾਰ ਕਿੰਨੇ ਗੱਡੀਆਂ ਆ ਰਹੀਆਂ ਨੇ, ਮੇਨ ਹਾਈਵੇ ਰੋਡ ਆ, ਤੇਜ਼ ਗੱਡੀਆਂ ਦੇ ਆਉਣ ਦੇ ਕਾਰਨ ਕਈ ਵਾਰ ਹਾਈਵੇ ਰੋਡ ਤੇ ਗੱਡੀਆਂ ਤੇਜ਼ ਹੁੰਦੀਆਂ ਨੇ, ਪਸ਼ੂ ਅੱਗੇ ਆਉਣ ਕਾਰਨ ਕੋਈ ਵੀ ਵੱਡਾ ਹਾਦਸਾ ਹੋ ਸਕਦਾ ਹੈ ਹੋ ਸਕਦਾ ਹੈ ਤੇ ਇੱਥੇ ਸਾਡੇ ਨਾਲ ਮੌਕੇ ਤੇ ਜੋ ਪਬਲਿਕ ਹੈਗੇ ਲੋਕ, ਉਹ ਵੀ ਸਾਡੇ ਨਾਲ ਮੌਜੂਦ ਨੇ। ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਕਹਿਣਾ ਚਾਹੋਗੇ ਭਾਜੀ, ਜਿਸ ਤਰ੍ਹਾਂ ਆਵਾਰਾ ਪਸ਼ੂ ਰੋਡ ਤੇ ਘੁੰਮ ਰਹੇ, ਕੀ ਕਹਿਣਾ ਚਾਹੋਗੇ ਤੁਸੀਂ?
ਭਾਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਜੋ ਸਰਕਾਰ ਦਾ ਕੰਮ ਆ, ਸਰਕਾਰ ਆਪਣਾ ਕੰਮ ਕਰੇ ਢੰਗ ਨਾਲ। ਆਵਾਰਾ ਪਸ਼ੂ ਫਿਰਦੇ ਆ, ਕੱਲ ਇੱਥੇ ਐਕਸੀਡੈਂਟ ਹੋ ਕੇ ਹਟਿਆ ਵੀਰੇ ਇੱਕ। ਕੋਈ ਸਰਕਾਰ ਧਿਆਨ ਨਹੀਂ ਦਿੰਦੀ, ਕੋਈ ਧਿਆਨ ਨਹੀਂ ਦਿੰਦਾ। ਅਜੇ ਸਭ ਕੁਝ ਚੱਲਦਾ ਵੀਰੇ, ਰੋਡ ਦੇਖ ਲਓ ਤੁਸੀਂ ਕਿੰਨਾ ਚੱਲਦਾ, ਹਾਈ ਮੇਨ ਹਾਈਵੇ ਆ, ਆਵਾਰਾ ਪਸ਼ੂ ਫਿਰਦੇ ਆ। ਕੱਲ ਪਰਸੋਂ ਐਕਸੀਡੈਂਟ ਹੋ ਗਿਆ ਹਟਿਆ ਆਵਾਰਾ ਪਸ਼ੂ ਦੇ ਕਰਕੇ। ਤੇ ਕੋਈ ਸਰਕਾਰ ਕੋਈ ਧਿਆਨ ਨਹੀਂ ਦਿੰਦੀ, ਕੋਈ ਕੁਝ ਨਹੀਂ ਕਰਦੇ, ਸਰਕਾਰਾਂ ਸਿਰਫ ਆਪਣੇ ਕੰਮ ਤੇ ਲੱਗੀਆਂ ਹੋਈਆਂ।
ਤੇ ਭਾਜੀ ਜੇ ਤੇ ਭਾਈ, ਜਿਸ ਤਰ੍ਹਾਂ ਕਿ ਧੁੰਦ ਦਾ ਮੌਸਮ ਆ, ਹੁਣ ਵੀ ਸ਼ਾਮ ਦਾ ਵੇਲਾ, ਇਸ ਟਾਈਮ ਵੀ ਧੁੰਦ ਤਾਂ ਚਲੋ ਪੈਣੀ ਸਵੇਰ ਤੋਂ ਸ਼ੁਰੂ ਹੋ ਗਈ, ਪਰ ਸ਼ਾਮ ਨੂੰ ਧੁੰਦ ਜ਼ਿਆਦਾ ਵੱਧ ਜਾਂਦੀ, ਉਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਕੋਈ ਵੱਡਾ ਹਾਦਸਾ ਹੋ ਸਕਦਾ?
ਮੈਂ ਭਾਜੀ ਹਾਂ, ਮੈਂ ਉਹੀ ਕਹਿਣਾ ਚਾਹੁੰਦਾ ਵੀ ਜਿੱਦਾਂ ਹੁਣ ਮੌਸਮ ਬਦਲ ਰਿਹਾ, ਧੁੰਦ ਵਗੈਰਾ ਬਹੁਤ ਜ਼ਿਆਦਾ ਪੈ ਰਹੀ ਆ, ਠੀਕ ਹੈ, ਅਵਾਰਾ ਪਸ਼ੂ ਨਹੀਂ ਦਿਖਦੇ।
ਚਲੋ ਭਾਜੀ, ਇਸ ਦੇ ਨਾਲ ਨਾਲ ਤੁਸੀਂ ਲੋਕਾਂ ਨੂੰ ਇਹ ਵੀ ਮੈਸੇਜ ਦੇਣਾ ਚਾਹੋਗੇ ਕਿ ਧੁੰਦ ਦੇ ਵਿੱਚ ਗੱਡੀਆਂ ਹੌਲੀ ਚਲਾਇਆ। ਅਸੀਂ ਦੇਖਦੇ ਹਾਂ ਕਿ ਅਵਾਰਾ ਪਸ਼ੂਆਂ ਦਾ ਚਲੋ ਇੱਕ ਅਲੱਗ ਮੈਥਡ ਆ, ਪਰ ਕਈ ਵਾਰ ਨਾ ਰੋਡ ਦੇ ਉੱਪਰ ਤੇਜ਼ ਜਿਸ ਤਰ੍ਹਾਂ ਜਾਂਦੇ ਆ, ਅਸੀਂ ਲੋਕਾਂ ਨੂੰ ਇੱਕ ਇਹ ਵੀ ਅਪੀਲ ਕਰਦੇ ਹਾਂ, ਜੇ ਤੁਸੀਂ ਕਹਿਣਾ ਚਾਹੋਗੇ ਤੁਸੀਂ ਵੀ ਕਹਿ ਸਕਦੇ ਹੋ ਕਿ ਜਿਸ ਤਰ੍ਹਾਂ ਕਿ ਰੋਡ ਤੇ ਵੱਧਦੇ ਆ।
ਹਾਂ, ਮੈਂ ਸਾਰੇ ਭੈਣ ਭਰਾਵਾਂ ਨੂੰ ਮੈਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਬਈ ਲਾਈਟਾਂ ਜਗਾ ਕੇ ਰੱਖੋ, ਗੱਡੀ ਹੌਲੀ ਚਲਾਓ, ਆਪਣੀ ਸਪੀਡ ਤੇ ਲਿਮਟ ਰੱਖੋ, ਕੋਈ ਤੇਜ਼ ਚਲਾਉਣ ਦੀ, ਕਿਉਂਕਿ ਧੁੰਦ ਆਉਂਦੀ ਆ, ਐਕਸੀਡੈਂਟ ਵਗੈਰਾ ਬਹੁਤ ਹੁੰਦੇ ਨੇ, ਠੀਕ ਆ। ਤੁਸੀਂ ਹੁਣ ਦੇਖ ਲਓ, ਕੱਲ੍ਹ ਦਾ ਮੌਸਮ ਬਦਲ ਗਿਆ, ਠੀਕ ਆ, ਕੱਲ੍ਹ ਨਹਿਰ ਤੇ ਐਕਸੀਡੈਂਟ ਹੋ ਗਿਆ ਹਟਿਆ ਧੁੰਦ ਕਰਕੇ, ਗੱਡੀ ਨਹੀਂ ਦਿਖੀ, ਠੀਕ ਆ। ਆਪਣਾ ਆਰਾਮ ਨਾਲ ਗੱਡੀ ਚਲਾਓ, ਕੋਈ ਤੇਜ਼ੀ ਦੀ ਲੋੜ ਨਹੀਂ, ਪੰਜ ਮਿੰਟ ਵੱਧ ਲੱਗ ਜਾਣ ਕੋਈ ਚੱਕਰ ਨਹੀਂ, ਆਪਣੇ ਗੱਡੀ ਚਲਾਓ ਆਰਾਮ ਨਾਲ, ਆਪਣਾ ਜਾਓ। ਆਵਾਰਾ ਪਸ਼ੂ ਫਿਰਦੇ ਨੇ, ਇਹ ਸਰਕਾਰ ਕੋਈ ਇਹਨਾਂ ਦਾ ਮਸਲਾ ਹੱਲ ਕਰੇ, ਇਹ ਤਾਂ ਇਹੀ ਚਾਹੁੰਦੇ ਆ ਬਸ।
ਭਾਈ, ਕੀ ਨਾਮ ਆ ਤੁਹਾਡਾ?
ਮੇਰਾ ਦੀਪ ਸਿੰਘ ਹੈ ਜੀ ਨਾਮ।
ਠੀਕ ਹੈ ਭਾਈ, thank you ਜੀ।
Thank you ਜੀ।
ਸੋ ਫਿਲਹਾਲ ਦੋਸਤੋ, ਅਸੀਂ ਤੁਹਾਡੀ ਗੱਲਬਾਤ ਕਰਾਈ ਇੱਥੇ ਜੋ ਮੌਜੂਦ ਸੀਗੇ ਪਬਲਿਕ ਦੇ ਲੋਕ ਕਿ ਕਿਸ ਤਰ੍ਹਾਂ ਅਵਾਰਾ ਪਸ਼ੂ ਰੋਡ ਦੇ ਵਿੱਚ ਖੜੇ ਹੁੰਦੇ ਆ ਤੇ ਕੋਈ ਵੱਡਾ ਕ- ਹਾਦਸਾ ਹੋਣ ਵਾਪਰਨ ਦਾ ਡਰ ਰਹਿੰਦਾ ਹੈ, ਕਿਉਂਕਿ ਧੁੰਦ ਦਾ ਮੌਸਮ ਹੈ, ਸਰਦੀ ਕਾਫੀ ਵੱਧ ਰਹੀ ਹੈ। ਉਸ ਦੇ ਕਰਕੇ ਅਸੀਂ ਪ੍ਰਸ਼ਾਸਨ ਨੂੰ ਇਹ ਅਪੀਲ ਕਰਦੇ ਹਾਂ ਕਿ ਇਹਨਾਂ ਵੱਲ ਵੀ ਖਾਸ ਧਿਆਨ ਦਿੱਤਾ ਜਾਵੇ ਤਾਂ ਕਿ ਇਹ ਕਿਸੇ ਵੱਡੇ ਹਾਦਸੇ ਦਾ ਕਾਰਨ ਨਾ ਬਣਨ। ਸੋ ਫਿਲਹਾਲ ਦੋਸਤੋ, ਇਹ ਸੀ ਸਾਡੀ ਅੱਜ ਦੀ ਖਬਰ। ਬਾਕੀ ਖਬਰਾਂ ਦੇ ਲਈ ਤੁਸੀਂ ਦੇਖਦੇ ਰਹੋ Lehar Punjab ਚੌਵੀ। ਕੈਮਰਾਮੈਨ ਗੁਰਪਾਲ ਸਿੰਘ ਦੇ ਨਾਲ ਮੈਂ ਸੰਜੀਵ ਕੁਮਾਰ, Lehar Punjab ਚੌਵੀ।